ਇਕੱਲਾਪਨ ਮਹਿਸੂਸ ਹੋਏ ਤਾਂ ਪੇਕਿਆਂ ਵਿੱਚ ਧਿਆਨ ਕਰਾਂ, ਮਾਂ ਤੂੰ ਕੰਨਿਆ ਦਾਨ ਕੀਤਾ, ਦੱਸ ਤੈਨੂੰ ਕੀ ਮੈਂ ਦਾਨ ਕਰਾਂ। ਸਫ਼ਰ ਅੰਤ ਖੁੰਡੀ ਤੇ ਮੁੱਕਦਾ ਸ਼ੁਰੂ ਜੋ ਹੋਇਆ ਪੇੜੇ ਤੋਂ, ਦੂਰ ਬੈਠੀ ਬਸ ਮਾਂ ਹੀ ਸਮਝੇ ਧੀ ਦੇ ਦੁੱਖ ਨੂੰ ਨੇੜੇ ਤੋਂ। ਨਾ ਮਰਜਾਣੀ ਨਾ ਹੀ ਵਿਚਾਰੀ ਨਾ ਹੀ ਕਦੇ ਬਗਾਨੀ ਸੀ, ਮੇਰੇ ਲਈ ਤਾਂ ਤੂੰ ਹੀ ਧੀਏ ਮੇਰੀ ਇੱਕ ਨਿਸ਼ਾਨੀ ਸੀ। ਉਹ ਵੀ ਜੱਗ ਨੇ ਰਸਮਾਂ ਕਰਕੇ ਵੱਖ ਕਰ ਦਿੱਤੀ ਮੇਰੇ ਤੋਂ, ਦੂਰ ਬੈਠੀ ਬਸ ਧੀ ਹੀ ਸਮਝੇ ਮਾਂ ਦੇ ਦੁੱਖ ਨੂੰ ਨੇੜੇ ਤੋਂ। ਮਾਂ ਤੇਰੀ ਦਿੱਤੀ ਸਿੱਖਿਆ ਕਾਰਨ ਸੌਖੀ ਹਾਂ ਘਰ ਦੂਜੇ ਵਿੱਚ, ਬਦਲ ਕੇ ਫਿਰ ਵੀ ਕੁਝ ਹਿੱਸਾ ਬਚ ਜਾਂਦਾ ਏ ਦਾਣੇ ਭੁੱਜੇ ਵਿੱਚ। ਪੇਕੇ ਘਰ ਦੀ ਯਾਦ ਨਾਲ ਧੀ ਲੈ ਆਏ ਮਾਰੇ ਗੇੜੇ ਤੋਂ, ਦੂਰ ਬੈਠੀ ਬਸ ਮਾਂ ਹੀ ਸਮਝੇ ਧੀ ਦੇ ਦੁੱਖ ਨੂੰ ਨੇੜੇ ਤੋਂ। ਅੱਜ ਵੀ ਚੁੱਲ੍ਹੇ ਚੌਂਕੇ ਲਾਗੇ ਰੱਖਦੀ ਤੇਰੀ ਪੀੜ੍ਹੀ ਨੂੰ, ਧੀਆਂ ਬਾਰੇ ਸੋਚਣ ਮਾਵਾਂ ਆਪਣੇ ਅੰਤ ਅਖੀਰੀ ਨੂੰ। ਸਹੁਰਿਓਂ ਪੇਕੇ ਜਦ ਆਵਣ ਤਾਂ ਨਜ਼ਰ ਨਹੀਂ ਹਟਦੀ ਚਿਹਰੇ ਤੋਂ, ਦੂਰ ਬੈਠੀ ਬਸ ਧੀ ਹੀ ਸਮਝੇ ਮਾਂ ਦੇ ਦੁੱਖ ਨੂੰ ਨੇੜੇ ਤੋਂ।